ਤਾਂ ਸੇਵਾ ਮੁਕਤ ਆਈਏਐਸ ਅਤੇ ਸੂਬਾ ਪ੍ਰਧਾਨ ਭਾਜਪਾ ਐਸਸੀ ਮੋਰਚਾ ਪੰਜਾਬ ਸੁੱਚਾ ਰਾਮ ਲੱਧੜ ਨੇ ANB ਨਿਊਜ਼ ਦੇ ਨਾਲ ਖਾਸ ਚਰਚਾ ਕਰਦੇ ਹੋਏ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਬੀਜੇਪੀ ਦੀ ਡਬਲ ਇੰਜਨ ਦੀ ਸਰਕਾਰ ਬਣਾਉਣ ਦੀ ਗੱਲ ਕਰਦੇ ਹਾਂ। ਪੰਜਾਬ 'ਚ ਬੀਜੇਪੀ ਦੀ ਡਬਲ ਇੰਜਨ ਦੀ ਸਰਕਾਰ ਆਉਣ ਤੋਂ ਬਾਅਦ ਪੰਜਾਬ ਦਾ ਹਰ ਵਰਗ ਤਰੱਕੀ ਕਰੇਗਾ। ਉਹਨਾਂ ਕਿਹਾ ਕਿ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਨੇ ਪੰਜਾਬ ਦੇ ਵਿੱਚ ਆ ਕੇ ਕਿਹਾ ਕਿ ਜਿੱਦਾਂ ਹਰਿਆਣਾ ਦੇ ਵਿੱਚ ਫਸਲਾਂ ਉੱਤੇ ਐਮਐਸਪੀ ਦਿੱਤੀ ਜਾਂਦੀ ਹੈ, ਉਸੇ ਤਰਜ਼ ਤੇ ਭਾਜਪਾ ਦੀ ਸਰਕਾਰ ਪੰਜਾਬ ਦੇ ਵਿੱਚ ਬਣਨ ਤੋਂ ਬਾਅਦ ਹਰਿਆਣਾ ਵਾਂਗ ਪੰਜਾਬ ਦੇ ਵਿੱਚ ਵੀ ਫਸਲਾਂ ਉੱਤੇ ਐਮਐਸਪੀ ਦਿੱਤੀ ਜਾਵੇਗੀ। ਤਾਂ ਚਰਚਾ ਕਰਦੇ ਹੋਏ ਉਹਨਾਂ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ANB ਨਿਊਜ਼। ਤਾਂ ਅੱਜ ਸਾਡੇ ਨਾਲ ਰਿਟਾਇਰਡ ਆਈਏਐਸ ਅਤੇ ਪੰਜਾਬ ਐਸਸੀ ਮੋਰਚਾ ਦੇ ਪ੍ਰਧਾਨ ਐਸਆਰ ਲੱਧੜ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਸਵਾਗਤ ਹੈ ANB ਨਿਊਜ਼ ਤੇ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਮਹਿਰਾ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸਰ, ਆਉਣ ਵਾਲੀ ਇਲੈਕਸ਼ਨਾਂ ਦੇ ਵਿੱਚ ਬੀਜੇਪੀ ਦਾ ਕੀ ਏਜੰਡਾ ਰਹੇਗਾ? ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਇਹ ਜਾਣਨ ਦੀ ਉਹ ਕਰਾਂਗੇ।
ਮਹਿਰਾ ਜੀ, ਭਾਰਤੀ ਜਨਤਾ ਪਾਰਟੀ ਜਿੱਦਾਂ ਬਹੁਤ ਸਾਰੇ ਸਟੇਟਸ ਦੇ ਵਿੱਚ ਜਿਹੜੀਆਂ ਰਾਜ ਦੀਆਂ ਚੋਣਾਂ ਹੋਈਆਂ, ਭਾਵੇਂ ਮਹਾਰਾਸ਼ਟਰ ਲੈ ਲਓ, ਭਾਵੇਂ ਤੁਸੀਂ ਆਪਣਾ ਹਰਿਆਣਾ ਲੈ ਲਓ, ਭਾਵੇਂ ਦਿੱਲੀ ਲੈ ਲਓ, ਕਿਤੇ ਤਾਂ ਰਿਪੀਟ ਕੀਤੀ ਹੈ ਚੋਣਾਂ ਅਤੇ ਕਿਤੇ ਆਪਣਾ ਫਿਰ ਜਿਸ ਤਰ੍ਹਾਂ ਸਤਾਈ ਸਾਲਾਂ ਦੇ ਲਗਭਗ ਬਾਅਦ ਦਿੱਲੀ ਦੇ ਵਿੱਚ ਦੁਬਾਰਾ ਭਾਰਤੀ ਜਨਤਾ ਪਾਰਟੀ ਨੇ ਦੁਬਾਰਾ ਸੱਤਾ 'ਚ ਆਈ ਹੈ। ਅਤੇ ਭਾਰਤ ਭਰ ਦੇ ਵਿੱਚ ਜਿਹੜੇ ਲੋਕ ਹੈ ਉਹ ਆਪਣਾ ਕਾਂਗਰਸ ਤੋਂ ਦੁਖੀ ਹੋ ਕੇ, ਉਹਨਾਂ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਅੱਜ ਭਾਰਤੀ ਜਨਤਾ ਪਾਰਟੀ ਵੱਲ ਦੇਖ ਰਹੇ ਆ। ਔਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਨਾਅਰਾ ਆ, ਸਭ ਕਾ ਸਾਥ, ਸਭ ਕਾ ਵਿਸ਼ਵਾਸ ਔਰ ਸਭ ਕਾ ਸਾਥ, ਇਹ ਜਿਹੜਾ ਨਾਅਰਾ ਹੈਗਾ ਇਹ ਇਕੱਲਾ ਨਾਅਰਾ ਨਹੀਂ ਹੈ, ਇਹ ਪ੍ਰੈਕਟੀਕਲੀ ਜਿਹੜਾ ਇੰਪਲੀਮੈਂਟ ਕਰਦੀ ਹੈ ਔਰ ਸਾਰਿਆਂ ਨੂੰ ਸਾਥ ਲੈ ਕੇ ਚੱਲ ਰਹੀ ਹੈ। ਮੈਂ ਇੱਕ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ ਹੈਗਾ ਆ ਕਿ ਆਪਣਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਜਯੰਤੀ ਚੌਦਾਂ ਅਪ੍ਰੈਲ ਨੂੰ ਆਈ ਹੈ, ਦੇਸ਼ ਭਰ ਵਿੱਚ, ਵਿਸ਼ਵ ਭਰ ਵਿੱਚ ਮਨਾਈ ਗਈ ਹੈ। ਇਸ ਵਾਰੀ ਭਾਰਤੀ ਜਨਤਾ ਪਾਰਟੀ ਨੇ ਇਹ ਜਿਹੜਾ ਹਮੇਸ਼ਾ ਹਰੇਕ ਸਾਲ ਜਿਹੜਾ ਇਹ ਆਪਣਾ ਇੱਕ ਬੜਾ ਪਵਿੱਤਰ ਤਿਉਹਾਰ, ਪਵਿੱਤਰ ਦਿਹਾੜਾ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਹੈ, ਉਹ ਐਸਸੀ ਮੋਰਚਾ ਵਿੰਗ ਜਿਹੜਾ ਸੀਗਾ ਭਾਰਤੀ ਜਨਤਾ ਪਾਰਟੀ ਦਾ, ਉਹ ਮਨਾਇਆ ਕਰਦਾ ਸੀਗਾ। ਲੇਕਿਨ ਇਸ ਵਾਰੀ ਆਪਣਾ ਹਾਈ ਕਮਾਂਡ ਨੇ ਨਾਟ ਲੈਸ ਦੈਨ ਜੇ ਪੀ ਨੱਡਾ ਜੀ, ਜਿਹੜੇ ਕੌਮੀ ਪ੍ਰਧਾਨ ਹੈ ਸਾਡੇ, ਉਹਨਾਂ ਨੇ, ਸਾਡੇ ਸੰਗਠਨ ਮੰਤਰੀ ਹੈ ਬੀ ਐਲ ਸੰਤੋਖ ਜੀ, ਉਹਨਾਂ ਨੇ ਸਾਰੇ ਸਟੇਟਾਂ ਨੂੰ ਉੱਥੇ ਬੁਲਾਇਆ ਅੱਠ ਅਪ੍ਰੈਲ ਨੂੰ ਔਰ ਹਦਾਇਤਾਂ ਕੀਤੀਆਂ ਕਿ ਹਰ ਸਟੇਟ, ਹਰ ਜ਼ਿਲ੍ਹਾ, ਹਰ ਮੰਡਲ ਆਪਣੇ ਪੱਧਰ ਦੇ ਉੱਤੇ ਸਭ ਬੀਜੇਪੀ ਪਾਰਟੀ ਮਨਾਏਗੀ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ, ਨਾ ਕਿ ਐਸਸੀ ਮੋਰਚਾ ਮਨਾਏਗਾ। ਸੋ ਇਸ ਕਰਕੇ ਅੱਜ ਵੀ ਬਹੁਤ ਵੱਡੇ ਵੱਡੇ ਲੀਡਰ ਜਿਹੜੇ ਆ, ਕੋਈ ਸੈਂਟਰ ਚੋਂ ਆ ਰਿਹਾ, ਕੋਈ ਕਿਤੇ ਆ ਰਿਹਾ, ਕੋਈ ਦੂਜੇ ਸਟੇਟਾਂ ਚੋਂ ਆਇਆ, ਆਪਣੇ ਸਾਡੇ ਗੁਆਂਢੀ ਰਾਜ ਦੇ ਜਿਹੜੇ ਮੁੱਖ ਮੰਤਰੀ ਹੈਗੇ ਆ ਜੀ ਆਪਣੇ ਸੈਣੀ ਸਾਹਿਬ, ਉਹ ਵੀ ਪੰਜਾਬ ਦੇ ਵਿੱਚ ਆ ਕੇ ਗਏ ਆ। ਅਤੇ ਆਪਣਾ ਜਿਹੜਾ ਸਾਡਾ ਏਜੰਡਾ ਹੈ, ਜਿਹਦੀ ਤੁਸੀਂ ਗੱਲ ਕਰਦੇ ਹੋ, ਇਹ ਡਬਲ ਇੰਜਨ ਦੀ ਸਰਕਾਰ ਬਣਾਉਣ ਦੀ ਅਸੀਂ ਗੱਲ ਕਰਦੇ ਹਾਂ, ਕਿਉਂਕਿ ਭਾਰਤ ਸਰਕਾਰ ਦੇ ਕੋਲ ਹਮੇਸ਼ਾ ਜਿਹੜੀਆਂ ਸਕੀਮਾਂ ਆ ਉਹ ਜਦੋਂ ਆਪਣਾ ਸ਼ੇਅਰਿੰਗ ਬੇਸਿਸ ਦੇ ਉੱਤੇ ਕਿਸੇ ਸੂਬੇ ਨੂੰ ਮਿਲਦੀਆਂ ਆ ਤਾਂ ਉਹ ਸੂਬੇ ਦੀ ਜਿਹੜੀ ਤਰੱਕੀ ਹੈਗੀ ਉਹ ਦੁੱਗਣੀ ਚੌਗਣੀ ਹੋ ਜਾਂਦੀ ਹੈ। ਅਤੇ ਸੂਬੇ ਦੀਆਂ ਸਰਕਾਰਾਂ ਜਦੋਂ ਉਲਟ ਚੱਲਦੀਆਂ ਹੈਗੀਆਂ, ਜਿਵੇਂ ਸਾਡੇ ਅਕਸਰ ਦੇਖਣ ਦੇ ਵਿੱਚ ਆਇਆ ਹੈਗਾ ਕਿ ਜਿਹੜੀ ਸਟੇਟ ਗੌਰਮੈਂਟ ਹੈ, ਅਗਰ ਉੱਥੇ ਸਰਕਾਰ ਕੋਈ ਹੋਰ ਹੁੰਦੀ ਆ ਤਾਂ ਉਹ ਸਕੀਮਾਂ ਦੇ ਉੱਤੇ ਵਿੱਚ ਖੜੋਤ ਦਾ ਕੰਮ ਕਰਦੀਆਂ ਹੈਗੀਆਂ, ਉਹ ਇਸ ਆਪਣੇ ਕ੍ਰੈਡਿਟ ਵਾਰ ਦੇ ਵਿੱਚ ਫਸ ਜਾਂਦੀਆਂ ਹੈਗੀਆਂ ਤੇ ਜਿਹੜੇ ਫੰਡ ਮਿਲਣੇ ਹੁੰਦੇ ਆ, ਜੈਨੂਅਨ ਤੌਰ ਤੇ ਮਿਲਣੇ ਹੁੰਦੇ, ਉਹਨੂੰ ਉਹ ਵੀ ਨਹੀਂ ਮਿਲ ਪਾਉਂਦੇ। ਸੋ ਇਸ ਕਰਕੇ ਸਾਡਾ ਏਜੰਡਾ ਇਹ ਹੋਏਗਾ ਕਿ ਜਿਹੜਾ ਗਰੀਬ ਹੈਗਾ, ਦੇਖੋ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਆਪਣੀਆਂ ਚਾਰ ਜਾਤੀਆਂ ਰੈਕੋਗਨਾਈਜ਼ ਕੀਤੀਆਂ, ਕੋਈ ਜਿਹੜੀਆਂ ਹੈਗੀਆਂ ਉਹ ਨਹੀਂ ਕਿ ਜਿਹੜੀਆਂ ਸਾਡੇ ਆਪਣਾ ਸਦੀਆਂ ਤੋਂ ਚੱਲਿਆ ਆ ਰਿਹਾ ਸੀ ਵਰਨ ਵਿਵਸਥਾ ਕਿ ਬਹੁਤ ਸਾਰੀਆਂ ਜਾਤੀਆਂ, ਬਹੁਤ ਸਾਰੇ ਵਰਨ, ਉਹ ਬਹੁਤ ਸਾਰੇ ਧਰਮ, ਉਹ ਨਹੀਂ। ਉਹ ਕਹਿੰਦੇ ਇੱਕ ਜਾਤੀ ਹੈਗੀ ਆ ਗਰੀਬ ਦੀ, ਇੱਕ ਜਾਤੀ ਹੈ ਮਹਿਲਾਵਾਂ ਦੀ, ਇੱਕ ਜਾਤੀ ਹੈ ਨੌਜਵਾਨ ਦੀ ਤੇ ਇੱਕ ਜਾਤੀ ਹੈ ਕਿਸਾਨ ਦੀ। ਚਾਰ ਜਾਤੀਆਂ ਤੋਂ ਇਲਾਵਾ ਉਹ ਪੰਜਵੀਂ ਜਾਤੀ ਨੂੰ ਉਹਨਾਂ ਨੇ ਰੈਕੋਗਨਾਈਜ਼ ਹੀ ਨਹੀਂ ਕੀਤਾ ਕਿ ਇਹਨਾਂ ਚਾਰ ਜਾਤੀਆਂ ਦਾ ਜਿਹੜਾ ਉਥਾਨ ਹੈ, ਡਿਵੈਲਪਮੈਂਟ ਹੈ, ਉਹਦੇ ਵਾਸਤੇ ਜਿਹੜੀਆਂ ਸਕੀਮਾਂ ਆਲਰੇਡੀ ਆ ਰਹੀਆਂ ਹੈਗੀਆਂ, ਜਿਹੜੀਆਂ ਦੋ ਸੌ ਪਝੱਤਰ ਦੇ ਕਰੀਬ, ਭਾਵੇਂ ਉਹ ਆਪਣਾ ਬੱਚਿਆਂ ਦੇ ਵਾਸਤੇ ਪੜ੍ਹਾਈ ਦੀ ਸਕਾਲਰਸ਼ਿਪ ਦੀ ਗੱਲ ਹੋਵੇ, ਭਾਵੇਂ ਉਹਨਾਂ ਦੀ ਇੰਪਲਾਇਮੈਂਟ ਦੀ ਗੱਲ ਹੋਵੇ ਜਿਵੇਂ ਵਿਸ਼ਵਕਰਮਾ ਯੋਜਨਾ ਹੈਗੀ ਆ, ਭਾਵੇਂ ਬਿਮਾਰਾਂ ਦੇ ਵਾਸਤੇ ਇਲਾਜ ਦੀ ਗੱਲ ਹੋਵੇ ਜਿਵੇਂ ਆਯੁਸ਼ਮਾਨ ਯੋਜਨਾ ਆ, ਭਾਵੇਂ ਆਪਣਾ ਜਿਹੜੀ ਅੰਨ ਧਨ ਦੀ ਯੋਜਨਾ ਹੋਵੇ, ਅੱਸੀ ਕਰੋੜ ਤੋਂ ਵੱਧ ਗਰੀਬ ਲੋਕਾਂ ਨੂੰ ਅਨਾਜ ਮਿਲ ਰਿਹਾ ਹੈਗਾ। ਸੋ ਹਰ ਇੱਕ ਵਰਗ ਦਾ ਜਿਹੜਾ ਖਿਆਲ ਰੱਖਿਆ ਜਾ ਰਿਹਾ ਹੈਗਾ। ਇਹ ਅਸੀਂ ਆਪਣਾ ਬਹੁਤ ਵੱਡੀ ਪੱਧਰ ਦੇ ਉੱਤੇ, ਜਿਵੇਂ ਅੱਜ ਵੀ ਪੰਜਾਬ ਵਰਗਾ ਜਿਹੜਾ ਇੱਕ ਖੁਸ਼ਹਾਲ ਸੂਬਾ ਆ, ਹਜ਼ਾਰਾਂ ਨਹੀਂ ਲੱਖਾਂ ਹੀ ਇਹੋ ਜਿਹੇ ਲੋਕ ਹੈਗੇ ਆ ਜਿਹੜੇ ਆਪਣਾ ਕੱਚੇ ਘਰਾਂ ਦੇ ਵਿੱਚ ਰਹਿ ਰਹੇ ਹੈਗੇ ਆ ਜਾਂ ਬਾਲਿਸ਼ ਤੇਰੀਆਂ ਦੀਆਂ ਛੱਤਾਂ ਬਦਲਾਉਣ ਦੇ ਵਾਸਤੇ ਆਪਣੀਆਂ ਅਰਜ਼ੀਆਂ ਦੇ ਰਹੇ ਹੈਗੇ ਆ। ਭਾਰਤ ਸਰਕਾਰ ਨੇ ਪੀਐਮ ਆਵਾਸ ਯੋਜਨਾ ਦੇ ਤਹਿਤ ਇੱਕ ਸਕੀਮ ਚਲਾਈ ਹੋਈ ਆ, ਫੰਡ ਮੁਹੱਈਆ ਕਰਦੀ ਹੈ, ਲੇਕਿਨ ਪੰਜਾਬ ਸਰਕਾਰ ਆਪਣੀ ਨਲਾਇਕੀ ਦੇ ਕਾਰਨ ਉਹਨਾਂ ਸਾਰੇ ਲੋਕਾਂ ਨੂੰ ਅਜੇ ਤੱਕ ਘਰ ਮੁਹੱਈਆ ਨਹੀਂ ਕਰ ਪਾਈ। ਸੋ ਅਸੀਂ ਸਭ ਤੋਂ ਪਹਿਲਾ ਏਜੰਡਾ ਤਾਂ ਸਾਡਾ ਇਹ ਹੋਵੇਗਾ ਕਿ ਹਰ ਇਨਸਾਨ ਦੇ ਕੋਲ, ਬੇਘਰੇ ਦੇ ਕੋਲ ਆਪਣੇ ਘਰ ਜੋਗੀ ਜ਼ਮੀਨ ਹੋਵੇ, ਉਸ ਜ਼ਮੀਨ ਦੇ ਉੱਤੇ ਉਹਦਾ ਆਪਣਾ ਘਰ ਹੋਵੇ। ਜਿਹੜਾ ਆਪਣਾ ਸਵੱਛ ਭਾਰਤ ਅਭਿਆਨ ਹੈ ਕਿ ਉਹਦੇ ਵਿੱਚ ਟਾਇਲਟ ਵੀ ਹੋਵੇ, ਜਲ ਅਭਿਆਨ ਹੈਗਾ ਉਹਦੇ ਵਿੱਚ ਸਵੱਛ ਪੀਣ ਦਾ ਪਾਣੀ ਵੀ ਹੋਵੇ, ਹਰ ਇੱਕ ਬੰਦੇ ਕੋਲ ਰੁਜ਼ਗਾਰ ਹੋਵੇ, ਪੜ੍ਹਿਓ ਲਿਖਿਓ ਨੂੰ ਰੁਜ਼ਗਾਰ ਮਿਲੇ। ਸੋ ਇਸ ਤਰੀਕੇ ਦਾ ਬਹੁਤ ਸਾਰੇ ਮਸਲੇ ਹੈ ਜਿਹੜੇ ਅੱਜ ਪੰਜਾਬ ਫੇਸ ਕਰ ਰਿਹਾ ਹੈਗਾ, ਉਹ ਅਸੀਂ ਆਪਣਾ ਮੰਥਨ ਕਰ ਰਹੇ ਹੈਗੇ ਹਾਂ, ਕੱਲੀਆਂ ਕੱਲੀਆਂ ਗੱਲਾਂ ਨੋਟ ਕਰ ਰਹੇ ਹੈਗੇ ਹਾਂ ਕਿ ਜਿਵੇਂ ਕਿਸਾਨਾਂ ਵਾਸਤੇ ਮੰਨ ਲਓ ਕਿਸਾਨ ਜੇ ਪੰਜਾਬ ਦੇ ਵਿੱਚ ਗੁੰਮਰਾਹ ਹੋ ਰਿਹਾ, ਕਦੇ ਉਹਨਾਂ ਨੂੰ ਕਾਂਗਰਸ ਗੁੰਮਰਾਹ ਕਰਦੀ ਹੈ, ਕਦੇ ਰੂਲਿੰਗ ਪਾਰਟੀ ਗੁੰਮਰਾਹ ਕਰਦੀ ਹੈਗੀ ਆ, ਕਿਸਾਨ ਧਰਨਾ ਦੇ ਰਿਹਾ ਹੈਗਾ ਔਰ ਨੈਰੇਟਿਵ ਇਹ ਸਿਰਜਿਆ ਜਾ ਰਿਹਾ ਹੈਗਾ ਕਿ ਕਿਸਾਨ ਜਿਹੜਾ ਹੈਗਾ ਭਾਰਤ ਸਰਕਾਰ ਨੇ ਇਹਨਾਂ ਦਾ ਜਿਹੜੀਆਂ ਮੰਗਾਂ ਮੰਨਣੀਆਂ ਹੈਗੀਆਂ, ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ ਹੈ। ਮੈਂ ਦੱਸਣਾ ਚਾਹੁੰਦਾ ਮਹਿਰਾ ਜੀ ਤੁਹਾਡੇ ਚੈਨਲ ਰਾਹੀਂ ਕਿ ਜਿੰਨੀਆਂ ਵੀ ਫਸਲਾਂ ਪੰਜਾਬ ਪੈਦਾ ਕਰਦਾ ਆ, ਦੋ ਫਸਲਾਂ ਤੇ ਤਾਂ ਆਲਰੇਡੀ ਐਮਐਸਪੀ ਮਿਲ ਰਹੀ ਹੈਗੀ ਆ, ਕਣਕ ਤੇ ਤੇ ਝੋਨੇ ਤੇ ਚਾਵਲ ਤੇ, ਲੇਕਿਨ ਬਾਈ ਫਸਲਾਂ ਹੋਣ, ਪੱਚੀ ਫਸਲਾਂ ਹੋਣ, ਜਿੰਨੀਆਂ ਵੀ ਫਸਲਾਂ ਪੰਜਾਬ ਉਗਾਏਗਾ ਸਭ ਦੇ ਉੱਤੇ ਹਰਿਆਣਾ ਦੇਖੋ ਦੇ ਰਿਹਾ ਹੈਗਾ ਐਮਐਸਪੀ। ਹਰਿਆਣਾ ਦੇ ਮਾਨਯੋਗ ਮੁੱਖ ਮੰਤਰੀ ਨੇ ਪੰਜਾਬ 'ਚ ਬਿਆਨ ਦਿੱਤਾ ਕਿ ਕਿ ਅਸੀਂ ਪੰਜਾਬ 'ਚ ਭਾਜਪਾ ਜਦੋਂ ਆਏਗੀ ਪੰਜਾਬ 'ਚ ਵੀ ਦਿਆਂਗੇ। ਤਾਂ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਜੋ ਮੈਕੈਨਿਜ਼ਮ ਹਰਿਆਣਾ ਸਰਕਾਰ ਲਾਗੂ ਕਰਕੇ ਸਾਰੇ ਦੇਖੋ, ਇੱਕ ਭਾਰਤ ਸਰਕਾਰ ਕੋਲ ਇੱਕ ਭਰਪਾਈ ਫੰਡ ਹੁੰਦਾ ਹੈ। ਭਰਪਾਈ ਫੰਡ ਇਹ ਹੁੰਦਾ ਹੈਗਾ ਕਿ ਜਿੰਨਾ ਵੀ ਆਪਣਾ ਫਸਲ ਵਿਕੇਗੀ, ਕੋਈ ਮੰਨ ਲਓ ਨਰਮਾ ਆ, ਜਿਸ ਵੀ ਭਾਅ ਤੇ ਵਿਕ ਰਿਹਾ ਹੈਗਾ, ਔਰ ਨਰਮੇ ਤੇ ਐਮਐਸਪੀ ਪੰਜਾਬ ਸਰਕਾਰ ਨੇ ਡਿਕਲੇਅਰ ਕਰ ਦਿੱਤੀ ਹੈ ਉਸ ਤੋਂ ਦੁੱਗਣੇ ਰੇਟ ਦੀ, ਤਾਂ ਜਿਹੜਾ ਪੰਜਾਹ ਪਰਸੈਂਟ ਦਾ ਰੇਟ ਹੈਗਾ ਉਹਦਾ ਉਹਨੂੰ ਫਲੈਗ ਕਰਕੇ ਭਾਰਤ ਸਰਕਾਰ ਕੋਲ ਭੇਜਣਾ ਔਰ ਉਹ ਪੈਸੇ ਦੀ ਡਿਮਾਂਡ ਕਰਨੀ, ਔਰ ਜਦੋਂ ਪੈਸਾ ਆ ਜਾਂਦਾ ਉਹ ਉਹਨਾਂ ਕਿਸਾਨਾਂ ਦੇ ਵਿੱਚ ਡਿਸਟਰੀਬਿਊਟ ਕਰਨਾ। Very simple formula. Punjab ਸਰਕਾਰ ਨੂੰ ਇਹ ਪਤਾ ਨਹੀਂ ਕਿਉਂ ਨਹੀਂ ਸਮਝ ਲੱਗਦੀ ਕਿ ਇਹ ਕਿਸਾਨਾਂ ਦੀ ਕਿਉਂ ਦੁਸ਼ਮਣ ਬਣੀ ਹੋਈ ਆ। ਭਾਰਤ ਸਰਕਾਰ ਨੇ ਕਿਸਾਨ ਨਿਧੀ ਯੋਜਨਾ, ਫਸਲ ਬੀਮਾ ਯੋਜਨਾ, ਖਾਦਾਂ ਤੇ ਸਬਸਿਡੀ, ਜਿਹੜੇ ਆਪਣਾ ਸੰਦ ਹੈਗੇ ਆ, ਮਸ਼ੀਨਰੀ ਆ, ਉਹਨਾਂ ਤੇ ਸਬਸਿਡੀ, ਪਾਣੀ ਤੇ ਸਬਸਿਡੀ, ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਭਾਰਤ ਸਰਕਾਰ ਨੇ ਦਿੱਤੀਆਂ ਹੋਈਆਂ ਆ, ਉਹਨਾਂ ਦਾ ਲਾਭ ਪੰਜਾਬ ਵੀ ਲੈ ਰਿਹਾ ਹੈਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਿਹੜਾ ਹੈਗਾ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਬਿਨਾਂ ਅਨਾਜ ਤੋਂ ਤਾਂ ਨਾ ਕੋਈ ਸ਼ਹਿਰੀ ਜੀ ਸਕਦਾ, ਨਾ ਪੇਂਡੂ ਜੀ ਸਕਦਾ। ਸੋ ਅਸੀਂ ਕਿਸਾਨ ਨੂੰ ਆਪਣਾ ਅੰਨਦਾਤਾ ਹੀ ਨਹੀਂ ਸਮਝਣਾ, ਬਲਕਿ ਇਹ ਅਸੀਂ ਉਹਨੂੰ ਹਰ ਤਰੀਕੇ ਨਾਲ ਖੁਸ਼ਹਾਲ ਵੀ ਕਰਨਾ ਆ। ਜੇ ਉਹ ਖੁਸ਼ ਰਹੇਗਾ, ਜੇ ਉਹ ਆਪਣਾ ਉਹਨੂੰ ਆਪਣੀ ਫਸਲ ਦਾ ਪ੍ਰੋਪਰ ਮੁਆਵਜ਼ਾ ਮਿਲੇਗਾ ਤੇ ਉਹ ਹੋਰ ਜ਼ਿਆਦਾ ਪੈਦਾਵਾਰ ਕਰੇਗਾ। ਆਬਾਦੀ ਤਾਂ ਵਧੀ ਜਾਂਦੀ ਹੈ। ਦੇਖੋ, ਜਿਹੜਾ ਸਾਡਾ ਤੇਤੀ ਕਰੋੜ ਜਾਂ ਛੱਤੀ ਕਰੋੜ ਦੇ ਕਰੀਬ ਸਾਡੀ ਆਬਾਦੀ ਸੀਗੀ ਜਦੋਂ ਦੇਸ਼ ਆਜ਼ਾਦ ਹੋਇਆ, ਅੱਜ ਇੱਕ ਸੌ ਪੰਤਾਲੀ ਕਰੋੜ ਆਬਾਦੀ ਹੈ, ਕਈ ਗੁਣਾ ਵੱਧ ਗਏ ਅਸੀਂ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਧ ਜਾਣਾ ਹੈ। ਪਹਿਲਾਂ ਦੋ ਨੰਬਰ ਤੇ ਸਟੇਟਸ ਆਪਣਾ ਭਾਰਤ ਸੀਗਾ ਆਬਾਦੀ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਚਾਈਨਾ ਅੱਗੇ ਸੀਗਾ, ਅੱਜ ਪੰਜਾਬ ਪੂਰਾ ਭਾਰਤ ਅੱਗੇ ਆ, ਭਾਰਤ ਇੱਕ ਨੰਬਰ ਤੇ ਆ। ਸੋ ਇਸ ਆਬਾਦੀ ਦੀਆਂ ਜਿਹੜੀਆਂ ਲੋੜਾਂ ਆ, ਖਾਣ ਦੀਆਂ, ਪੀਣ ਦੀਆਂ, ਮਕਾਨ ਦੀਆਂ, ਇਹ ਸਾਡੇ ਪੰਜਾਬ ਦੀਆਂ ਵੀ ਲੋੜਾਂ ਆ। ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੀਆਂ ਜ਼ਰੂਰਤਾਂ ਜਿਹੜੀਆਂ ਹੈਗੀਆਂ ਉਹ ਪੂਰੀਆਂ ਕਰਨੀਆਂ ਸੌਖੀਆਂ ਹੈਗੀਆਂ ਬਾਕੀ ਸਟੇਟਾਂ ਨਾਲੋਂ। ਸਾਡਾ ਸੂਬਾ ਖੁਸ਼ਹਾਲ ਹੈ, ਲੇਕਿਨ ਸਾਡੇ ਸਿਆਸਤਦਾਨਾਂ ਨੇ ਪੰਜਾਬ ਦੇ ਸੂਬੇ ਨੂੰ ਬਹੁਤ ਬੇਕਾਰ ਕਰਕੇ ਰੱਖ ਦਿੱਤਾ ਹੈਗਾ। ਭੂਮੀ ਬੰਜਰ ਬਣਦੀ ਜਾ ਰਹੀ ਹੈਗੀ ਆ, ਜ਼ਮੀਨ ਦੇ ਵਿੱਚ ਜ਼ਹਿਰ ਘੁਲ ਰਿਹਾ ਹੈਗਾ ਔਰ ਪਾਣੀ ਜਿਹੜਾ ਪੀਣ ਦੇ ਕਾਬਲ ਨਹੀਂ ਰਿਹਾ ਹੈਗਾ। ਸਿਹਤ ਲੋਕਾਂ ਦੀ ਥੱਲੇ ਜਾ ਰਹੀ ਹੈ, ਡਾਊਨ ਜਾ ਰਹੀ ਹੈਗੀ ਆ। ਬੱਚੇ ਸਾਡੇ ਵਿਦੇਸ਼ਾਂ 'ਚ ਜਾ ਰਹੇ ਹੈਗੇ ਆ, ਕੋਈ ਡੋਂਕੀ ਲਾ ਰਿਹਾ, ਕੋਈ ਕੁਛ ਲਾ ਰਿਹਾ, ਵਿਦੇਸ਼ੀ ਉਹਨਾਂ ਨੂੰ ਵਾਪਸ ਭੇਜ ਰਹੇ ਹੈਗੇ ਆ। ਸੋ ਐਟ ਲਾਸਟ ਜਿਹੜੇ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਐਟ ਕ੍ਰਾਸ ਰੋਡਸ ਹੈ। ਪੰਜਾਬ ਇੱਕ ਬਹੁਤ ਹੀ ਬਹੁਤ ਇੱਕ ਦੁੱਖ ਭਰੇ ਮੋੜ ਤੇ ਖੜਾ ਹੈਗਾ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜ਼ਿੰਮੇਵਾਰੀ ਹੋਵੇਗੀ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਕਿਵੇਂ ਰੁਜ਼ਗਾਰ ਦੇਣਾ ਹੈਗਾ, ਨੌਜਵਾਨਾਂ ਨੂੰ ਕਿਵੇਂ ਪੜ੍ਹਾਈ ਦੇਣੀ ਆ, ਬਜ਼ੁਰਗਾਂ ਨੂੰ ਕਿਵੇਂ ਇਲਾਜ ਦੇਣਾ ਹੈਗਾ ਤੇ ਜਿਹੜੇ ਬੇਘਰੇ ਉਹਨਾਂ ਨੂੰ ਕਿਵੇਂ ਘਰ ਦੇਣਾ ਹੈਗਾ, ਤਾਂ ਕਿ ਜਿਹੜਾ ਆਪਣਾ ਗੁਰੂ ਰਵਿਦਾਸ ਮਹਾਰਾਜ ਦਾ ਸੁਪਨਾ ਹੈਗਾ ਬੇਗਮਪੁਰੇ ਦਾ, ਉਹ ਵਾਲਾ ਸੁਪਨਾ ਜਿਹੜਾ ਗੁਰਬਾਣੀ ਦੇ ਵਿੱਚ ਆ, ਉਹ ਕਿਵੇਂ ਸਾਕਾਰ ਕਰਨਾ ਹੈਗਾ। ਸੋ ਇਸ ਕਰਕੇ ਬੇਗਮਪੁਰਾ ਸ਼ਹਿਰ ਕੋ ਨਾਉ ਦੁੱਖ ਅੰਦੋਹ ਨਹੀਂ ਕਿਛ ਠਾਓ, ਉਹ ਜਿਹੜਾ ਸੁਪਨਾ ਕਿ ਸਾਰੇ ਆਪਣਾ ਛੋਟਾ ਬੜਾ ਸੰਗ ਵਸੇ ਤੇ ਆਪਣਾ ਉਹ ਸਾਰੇ ਖੁਸ਼ੀ-ਖੁਸ਼ੀ ਰਹਿਣ, ਖੁਸ਼ਹਾਲ ਰਹਿਣ। ਉਹਦੇ ਵਾਸਤੇ ਜਿਹੜਾ ਗੁਰਬਾਣੀ ਦਾ ਸੁਪਨਾ ਹੈਗਾ, ਉਹਨੂੰ ਸਾਕਾਰ ਕਰਨ ਦੇ ਵਾਸਤੇ ਭਾਰਤੀ ਜਨਤਾ ਪਾਰਟੀ ਉਹੀ ਆਪਣਾ ਗੁਰਬਾਣੀ ਵਾਲਾ ਜਿਹੜਾ ਸਿਧਾਂਤ ਹੈ ਪੰਜਾਬ 'ਚ ਲਾਗੂ ਕਰੇਗੀ। ਗੁਰੂਆਂ ਪੀਰਾਂ ਦੀ ਜਿਹੜੀ ਧਰਤੀ ਹੈਗੀ ਆ, ਉਹਨੂੰ ਵਾਕਿਆ ਹੀ ਖੁਸ਼ਹਾਲ ਕਰਨ ਵਾਸਤੇ ਯਤਨ ਕਰੇਗੀ। ਇਹਦੇ ਵਿੱਚ ਬਹੁਤ ਕੰਮ ਕਰਨ ਦੀ ਲੋੜ ਹੈ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਹੈ। ਭਾਰਤੀ ਜਨਤਾ ਪਾਰਟੀ ਜਿੰਨੇ ਰਿਸੋਰਸਸ ਹੈਗੇ ਇਮਾਨਦਾਰੀ ਦੇ ਨਾਲ ਪੰਜਾਬ ਦੇ ਵਿੱਚ ਵਰਤੇਗੀ ਔਰ ਭਾਰਤ ਸਰਕਾਰ ਤੋਂ ਵੀ ਬਣਦਾ ਹਿੱਸਾ ਲਏਗੀ, ਤਾਂ ਕਿ ਪੰਜਾਬ ਨੂੰ ਇੱਕ ਵਾਰੀ ਫਿਰ ਮੁੜ ਕੇ ਰੰਗਲਾ ਪੰਜਾਬ ਬਣਾਇਆ ਜਾ ਸਕੇ। ਬਹੁਤ ਬਹੁਤ ਸ਼ੁਕਰੀਆ।
ਜੀ, ਧੰਨਵਾਦ ਜੀ। ਸੋ ਇਹ ਸੀ ਸਾਡੇ ਨਾਲ ਐਸ ਆਰ ਲੱਧੜ ਸਾਹਿਬ, ਜਿਨ੍ਹਾਂ ਨੇ ਆਉਣ ਵਾਲੇ ਏਜੰਡੇ ਬਾਰੇ ਦੱਸਿਆ ਤੇ ਪੰਜਾਬ ਦੇ ਮੌਜੂਦਾ ਹਾਲਾਤਾਂ ਬਾਰੇ ਕੇ ਖੁੱਲ੍ਹ ਕੇ ਗੱਲਬਾਤ ਕੀਤੀ। ਗੱਲ ਕੀਤੀ ਜਾਵੇ ਤਾਂ ਹਰਿਆਣਾ ਦੇ ਵਿੱਚ ਸੀਐਮ ਨਾਇਬ ਸਿੰਘ ਸੈਣੀ ਨੇ ਐਮਐਸਪੀ ਦੀ ਗੱਲ ਕੀਤੀ ਹੈ, ਤੇ ਪੰਜਾਬ ਦੇ ਵਿੱਚ ਜੇ ਬੀਜੇਪੀ ਆਉਂਦੀ ਹੈ ਤਾਂ ਉਹ ਐਮਐਸਪੀ ਨੂੰ ਕਿਵੇਂ ਦੇਖਦੇ ਹੋ ਤੁਸੀਂ? ਕਿਹੜੇ ਕਿਹੜੇ ਫਸਲਾਂ ਤੇ ਐਮਐਸਪੀ ਦਿੱਤਾ ਜਾਵੇਗਾ?
ਮਹਿਰਾ ਜੀ, ਪਹਿਲੇ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ।
ਜੀ।
ਵੈਸੇ ਤਾਂ ਦੇਸ਼ ਦੇ ਕਿਸਾਨ ਬਾਰੇ ਸਭ ਤੋਂ ਜ਼ਿਆਦਾ ਅੱਜ ਦੀ ਸ- ਸਰਕਾਰਾਂ ਨੇ ਜਿਸ ਨੇ ਵੀ ਸੋਚਿਆ, ਉਹ ਹੈ ਮੋਦੀ ਸਰਕਾਰ, ਜਿਹਨੇ ਮੋਦੀ ਸਰਕਾਰ ਨੇ ਪਿਛਲੇ ਗਿਆਰਾਂ ਸਾ- ਸਾਲ ਸਰਕਾਰ ਬਣੇ ਹੋ ਗਏ, ਕਿਸਾਨਾਂ ਨੂੰ ਸੋ ਕਿਸਾਨ ਸਨਮਾਨ ਨਿਧੀ ਦਿੱਤੀ, ਫਸਲ ਬੀਮਾ ਯੋਜਨਾ ਦਿੱਤੀ, ਸੋਲਰ ਪੰਪ ਤੇ ਸਬਸਿਡੀ ਦਿੱਤੀ। ਬਹੁਤ ਸੇ ਐਸੇ ਕੰਮ ਜਿਹੜੇ ਸਾਡੇ ਮਾਨਯੋਗ ਸਤਿਕਾਰਯੋਗ ਮੋਦੀ ਜੀ ਨੇ ਕਿਸਾਨਾਂ ਲਈ ਕੀਤੇ, ਉਹ ਸਾਰੇ ਦੇਸ਼ ਦੇ ਨਾਲ ਨਾਲ ਪੰਜਾਬ ਦੇ ਕਿਸਾਨ ਨੂੰ ਵੀ ਉਹਦਾ ਫਾਇਦਾ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਹਰਿਆਣਾ ਦਾ ਕਿਸਾਨ ਕਿੰਨਾ ਖੁਸ਼ਹਾਲ ਹੈ। ਸਾਰੀ ਫਸਲਾਂ ਦੇ ਐਮਐਸਪੀ ਹਰਿਆਣਾ ਸਰਕਾਰ ਦੇ ਰਹੀ ਹੈ। ਪਿਛਲੇ ਦਿਨੋਂ ਸਾਡੇ ਸਤਿਕਾਰਯੋਗ ਹਰਿਆਣਾ ਦੇ ਮੁੱਖ ਮੰਤਰੀ ਨਿਆਬ ਜੀ ਜਲੰਧਰ ਆਏ ਸੀਗੇ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਔਰ ਮੈਂ ਉਹਨਾਂ ਦੇ ਬਿਆਨ ਦਾ ਸਮਰਥਨ ਕਰਦਾ ਹਾਂ ਕਿ ਪੰਜਾਬ 'ਚ ਭਾਜਪਾ ਦੀ ਸਰਕਾਰ ਬਣਨ ਤੋਂ ਜਿਹੜੀ ਵੀ ਫਸਲਾਂ ਇੱਥੇ ਬੋਈ ਜਾਂਦੇ ਨੇ, ਸਾਰਾ ਤੇ ਬੀਜੇਪੀ ਸਰਕਾਰ ਐਮਐਸਪੀ ਦੇ।